ਤੇ ਕਿਸੇ ਜੱਲਿਆ ਸੀ ਸਰਤਾ ਦੇ ਜੱਲਿਆ ਸੇਵਾ ਕਰਨੀ ਬੇਜਨੋ ਸੇਵਾ ਕਰ ਪੈਂਦੀ ਆ ਫੇ ਤੁਸੀਂ ਗੱਲ ਕਮਲ ਤੋਂ ਪਿਆੰਦੇ ਨੇ ਸ਼ੁਰੂ ਕਰ ਦਿੰਦੀ ਆ ਪਹਿਲਾ ਘਰੋਂ ਪੈਜ ਬਲੇਗ ਪਹਿਲਾ ਗੁਰੂ ਬੋਲਦੀ ਆ ਇਹ ਕੋਰਾ ਸਾਹ ਤੇ ਮਰੇ ਸਾਹ ਨੱਖ ਕੌਣੀ ਕੀਤੀ ਆ ਮਾਰੋ ਖੰਡ ਮੇਰੇ ਸਾਹ ਦੇ ਝਾਕੀ ਜਾਵੇ ਹੈ ਅੱਜ ਤੁਸੀਂ ਪੈ ਜਾਂਦੇ ਆ ਸੁਨੀਕਾ ਬਾਬਾ ਹੱਜ ਜੀ ਹੋਰ ਕਹਿੰਦਾ ਦਾਦਾ ਜਾਨ ਹਾਂ ਤੁਹਾਡੇ ਤੇ ਕਸੂਰ ਆ ਆਪਣੇ ਪੁੱਤਾਂ ਦੀ ਸੇਵਾ ਕਰੋ ਮਾਂ ਦੀ ਸੇਵਾ ਕਰੋ ਰੱਬ ਦਾ ਪੈਨਾਂ ਜੋ ਮਿਲੂਗਾ ਸਾਡੇ ਤੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ ਹੈ ਉਹ ਜੋ ਮੇਰੇ ਸਾਲੇ ਸਾਥ ਹੋ ਗਏ ਵਾਹਿਗੁਰੂ ਜੀ ਦਾ ਸਾਲਾ